ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸਰਹਾਲੀ। ਸਰਹਾਲੀ ਤੋਂ ਜਿਹੜੀ ਸੜਕ ਚੋਹਲਾ ਸਾਹਿਬ ਜਾਂਦੀ ਆ, ਸਰਹਾਲੀ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਦਮਦਮਾ ਸਾਹਿਬ ਦੇ ਬਿਲਕੁਲ ਨਜ਼ਦੀਕ ਸਰਦਾਰ ਬਾਜ ਸਿੰਘ ਹੋਣਾ ਦੀਆਂ ਬਾਈਕਾਂ ਨੇ। ਵਪਾਰ ਸ਼ੁਰੂਆਤ ਕੀਤੀ ਹੈ ਦੋਸਤੋ, ਵਪਾਰ ਕਰਦੇ ਨੇ ਵੀਰ ਹੋਣੀ ਤੇ ਵਪਾਰ ਲਾਈਨ ਦੇ ਵਿੱਚੋਂ ਇੱਕ ਪਹਿਲੀ ਜਿਹੜੀ ਇਹ ਦੋਸਤੋ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਹਿਲੀ ਵੀਡੀਓ ਦੇ ਦੌਰਾਨ। ਬਹੁਤ ਖੂਬਸੂਰਤ ਝੋਟੀ ਦਿਖਾਵਾਂਗੇ ਦੋਸਤੋ ਤੁਹਾਨੂੰ, niliravi ਦੀ ਝੋਟੀ ਆ। ਸਰਦਾਰ ਬਾਜ ਸਿੰਘ ਹੋਣਾ ਦੇ ਕੋਲ ਦੋਸਤੋ ਇਹ ਝੋਟੀ ਮੌਜੂਦ ਆ। ਸੋ ਜਿਹੜੇ ਫਾਰਮਰ ਵੀਰ ਨੂੰ, ਕਿਸਾਨ ਵੀਰ ਨੂੰ ਝੋਟੀ ਪਸੰਦ ਆਊਗੀ, ਨੰਬਰ ਸਕਰੀਨ ਦੇ ਉੱਪਰ ਚੱਲਦਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਸਰਹਾਲੀ ਤੋਂ ਜਿਹੜੀ ਸੜਕ ਦੋਸਤੋ ਚੋਹਲਾ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਸਰਹਾਲੀ ਤੋਂ ਮੇਨ ਰੋਡ ਤੋਂ ਇੱਕ ਕਿਲੋਮੀਟਰ ਦੂਰੀ ਬਾਈਕਾਂ ਨੇ ਸਰਦਾਰ ਬਾਜ ਸਿੰਘ ਉਹਨਾਂ ਦੀਆਂ। ਪੂਰੀ ਡਿਟੇਲ ਆਪਾਂ ਸਾਂਝੀ ਕੀਤੀ ਆ, ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਮਿਲ ਜੂਗੀ। ਰੇਟ ਭਾਅ ਪੜਤਾ, ਪਿਛਲੇ ਸੂਬੇ ਦਾ ਮਿਲਕ ਰਿਕਾਰਡ, ਪੂਰੀ ਡਿਟੇਲ ਮਿਲ ਜੂਗੀ। ਤੇ ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਰਾਜ ਸੰਧੂ ਫਾਰਮ ਤੇ ਸਾਰਿਆਂ ਦਾ ਧੰਨਵਾਦ ਜੀ।
ਠੀਕ ਹੈ, ਹੋਰ ਭਾਜੀ ਠੀਕ ਠਾਕ ਜੀ?
ਬਹੁਤ ਵਧੀਆ ਜੀ, ਕਿਰਪਾ।
ਠੀਕ ਹੈ। ਅੱਛਾ ਭਾਜੀ, ਇੱਕ ਆਪਣੇ ਭੈਣ ਭਰਾਵਾਂ ਸੱਜਣਾ ਨੂੰ ਆਪਣਾ ਨਾਮ ਦੱਸ ਦਈਏ ਜੀ।
ਭਾਈ ਸਰਦਾਰ ਬਾਜ ਸਿੰਘ।
ਠੀਕ ਹੈ ਜੀ। ਅੱਛਾ, ਨਾਲ ਦੀ ਨਾਲ ਭਾਜੀ ਵਪਾਰ ਹੀ ਕਰਦੇ ਆ ਕੁਛ?
ਹਾਂਜੀ ਭਾਈ, ਥੋੜਾ ਚਿਰ ਹੀ ਹੋਇਆ ਵਪਾਰ ਦੇ ਕੰਮ 'ਚ ਪਿਆ ਨੂੰ, ਪਹਿਲਾਂ ਦੇ ਘਰ ਦਾ ਹੀ ਕੰਮ।
ਠੀਕ ਹੈ ਜੀ, ਠੀਕ ਹੈ ਜੀ। ਅਹ ਲਓ ਦੋਸਤੋ, ਵਪਾਰ ਦੀ ਲਾਈਨ ਦੇ ਵਿੱਚ ਵੀਰਾਂ ਦਾ ਵੀ ਥੋੜਾ ਕੁ ਟਾਈਮ ਹੋਇਆ, ਠੀਕ ਹੈ ਜੀ, ਤੇ ਨਿਕਲੇ ਆ ਵਪਾਰ ਦੀ ਲਾਈਨ ਦੇ ਵਿੱਚ। ਤੇ ਫਿਲਹਾਲ ਇੱਕ ਝੋਟੀ ਸਾਹਮਣੇ ਤੁਹਾਡੇ ਪੇਸ਼ ਕੀਤੀ ਆ, ਨੀਲੀ ਦੀ ਝੋਟੀ ਆ, ਬਹੁਤ ਖੂਬਸੂਰਤ ਆ ਤੇ ਪੂਰੇ ਬਾਡੀ ਸਟਰਕਚਰ, ਪੂਰੀ ਗੱਲਬਾਤ ਆਪਾਂ ਇਹਦੀ ਵਿਖਾ ਦਾਂਗੇ ਤੁਹਾਡੀ, ਜਿਹੜੀ ਪੂਰੀ ਡਿਟੇਲ ਵੀ ਲੈ ਲਾਂਗੇ। ਅੱਛਾ ਵੀਰ, ਇਹ ਦੱਸ ਦਈਏ ਵੀ ਇਹ ਸੂਆ ਕਿੰਨਵਾਂ ਅੱਗੇ ਸੂਣ ਵਾਲੀ ਆ?
ਵੀਰ ਜੀ ਦੂਸਰੇ ਸੂਏ ਆ ਜੀ।
ਦੂਸਰਾ ਸੂਆ।
ਹਾਂਜੀ
ਤੇ ਪਹਿਲੇ ਸੂਏ ਆਪਣੇ ਕੋਈ ਕਰੀਬੀ ਬੰਦੇ ਤੋਂ ਆਈ ਹੈ ਜਿੱਥੋਂ ਕੋਈ ਪੁੱਛਿਆ ਪਿਛਲਾ
ਹਾਂਜੀ ਹਾਂਜੀ, ਜਾਣ ਪਛਾਣ ਵਾਲਿਆਂ ਤੋਂ ਹੀ ਆਈ ਹੈ ਬੰਦਿਆਂ ਤੋਂ।
ਪਿਛਲਾ ਕੋਈ ਰਿਕਾਰਡ ਪੁੱਛਿਆ ਇਹਦਾ
ਬਾਰਾਂ ਲੀਟਰ ਉਹਨਾਂ ਆਖਿਆ ਪਹਿਲੇ ਸੂਏ ਹੀ ਚੋਇਆ ਵੀਰ ਜੀ।
ਪਹਿਲਣ ਦਾ?
ਹਾਂਜੀ ਹਾਂਜੀ।
ਠੀਕ ਹੈ, ਹੁਣ ਦੂਜਾ ਸੂਆ ਸੂਣਾ ਤੇ ਦਿਨ ਵੈਸੇ ਤਿਆਰੀ ਤੇ ਹੀ ਆ, ਕਿੰਨੇ ਕੁ ਲੈ ਜੂ ਵੈਸੇ ਹੁਣ?
ਦੂਸਰੇ ਇਹਦਾ ਵੀ ਜੀ ਦੋ ਤਰੀਕ ਨੂੰ ਦਿਨ ਪੂਰੇ ਹੁੰਦੀ ਆ।
ਦੋ ਤਰੀਕ ਨੂੰ।
ਹਾਂਜੀ, ਪੰਜ ਸੱਤ ਦਿਨ ਵੱਧ ਵੀ ਖੜ ਸਕਦੀ ਆ, ਝੋਟੀ ਰਾਜੀ ਆ।
ਠੀਕ ਹੈ ਜੀ, ਦੋ ਅਪ੍ਰੈਲ ਨੂੰ ਦੋਸਤੋ ਦਿਨ ਪੂਰੇ ਆ। ਠੀਕ ਆ, ਬਾਕੀ ਵਜਨ ਲੋਡ ਵੇਖੋ ਤੁਸੀਂ, ਝੋਟੀ ਦਾ ਪੂਰਾ ਵਜਨ ਹੈਗਾ। ਠੀਕ ਹੈ ਜੀ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਸੋ ਰਾਜੀ ਆ, ਫੁੱਲ ਬੜਾ ਫੁੱਲ ਵਜਨ ਲੋਡ ਵਾਲੀ ਆ ਤੇ ਸਾਰ ਤੇ ਨਿਸ਼ਾਨ ਆ। ਬਾਕੀ ਚਾਰੇ ਖੁਰ ਤੋਂ ਉੱਤੇ ਆ, ਪੂਛ ਉੱਪਰ ਤੱਕ ਵਾਈਟ, ਫੇਸ ਕੁਆਲਿਟੀ ਤੁਹਾਨੂੰ ਸਾਰੇ ਪਾਸਿਓਂ ਆਪਾਂ ਦਿਖਾ ਦਿੰਨੇ ਆ। ਆ ਲਓ ਜੀ, ਠੀਕ ਹੈ, ਆ ਲਓ। ਅੱਛਾ ਭਾਜੀ, ਇੱਕ ਤੁਸੀਂ ਇੱਧਰ ਮੈਂਸ਼ਨ ਕੀਤਾ ਸੀ ਵੀ ਇੱਕ ਬੰਨੇ ਅੱਖ ਜਿਹੜੀ ਆ ਉਹਦੇ ਵਿੱਚ ਕੋਈ ਚੀਜ਼ ਵੱਜੀ ਸੀਗੀ,
ਵੀਰ ਜੀ ਆ ਨਾ ਅੱਖ ਅੱਖ ਦੇ ਵਿੱਚ ਨਾ ਇੱਕ ਦੇ ਮਤਲਬ ਕਿ ਮਾਲੀ ਲਾਗੇ ਬੱਧਾ ਸੀ, ਉਹਨਾਂ ਨੇ ਦੱਸਿਆ ਸੀ ਵੀ ਇਹਨੇ ਮਾਲੀ ਨੇ ਸਿੰਗ ਮਾਰਿਆ ਤੇ ਇਹਦਾ ਮਤਲਬ ਕਿ ਅੱਖ ਨਹੀਂ ਇੱਕ ਦਿਸਦਾ ਨਹੀਂ ਇਹਨੂੰ ਅੱਖ ਤੋਂ।
ਤਾਂ ਇੱਕ ਅੱਖ ਤੋਂ ਦੀਂਦਾ ਨਹੀਂਗਾ ਹਨਾ, ਇਹ ਜ਼ਿਕਰ ਕਰਨਾ ਜ਼ਰੂਰੀ ਹੈ।
ਹਾਂਜੀ ਹਾਂਜੀ, ਇਹ ਪਹਿਲਾਂ ਜ਼ਰੂਰੀ ਆਪਾਂ ਨੂੰ ਦੱਸ।
ਲਓ ਦੋਸਤੋ, ਬਾਕੀ ਇੱਕੋ ਇੱਕ ਜਿਹੜੀ ਇਹ ਕਸਰ ਕਈ ਨਾ ਹੋ ਜਾਂਦੀ ਹੈ, ਪਸ਼ੂ ਕੋਈ ਨੇੜੇ ਬੰਨਿਆ ਹੋਵੇ ਤੇ ਕੋਈ ਡਿਫੈਕਟ ਪੈਣ ਲੱਗਿਆ ਪਤਾ ਨਹੀਂ ਲੱਗਦਾ ਹੈਗਾ। ਇੱਕ ਉਹ ਅੱਖ ਵੀਰਾਂ ਦਾ ਵੀ ਦੀਂਦਾ ਨਹੀਂਗਾ, ਕੋਈ ਸੱਟ ਫੇਟ ਲੱਗ ਚੁੱਕੀ ਸੀਗੀ, ਠੀਕ ਆ ਪਹਿਲਾਂ।
ਬਾਕੀ ਵੀਰ ਜੀ ਹੋਰ
ਤੇ ਬਾਕੀ ਓਵਰਆਲ ਸਾਰੀ ਝੋਟੀ ਚੰਗੀ ਆ ਭਾਜੀ, ਕੋਈ ਭਾਰ ਪਿੱਛੇ ਦੀ, ਥਣਾਂ ਦੀ ਤਿੱਪਣ ਤੁੱਪਣ ਦੀ ਸਾਰੀ ਤਸੱਲੀ?
ਹਾਂਜੀ ਹਾਂਜੀ ਭਾਈ, ਕੋਈ ਇਹੋ ਜਿਹਾ ਨੁਕਸ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ। ਅਬ ਦੋਸਤੋ ਦੂਜਾ ਸੂਆ ਝੋਟੀ ਨੇ ਸੂਣਾ, ਬਾਕੀ ਫੇਸ ਕੁਆਲਿਟੀ ਤੋਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਤੀ ਆ। ਇੱਕ ਵਾਰੀ ਤੋੜ ਕੇ ਤੁਹਾਨੂੰ ਆਪਾਂ ਲੰਬਾ ਦਿਖਾ ਦਿੰਨੇ ਆ, ਪੂਰਾ ਸਟਰਕਚਰ, ਪੂਰਾ ਥਣ ਭਾਂਡੇ ਦਾ ਤੁਹਾਨੂੰ ਪਤਾ ਲੱਗ ਜਾਊਗਾ। ਲਿਆਓ ਵੀਰ, ਕਰ ਦਈਏ ਸਾਹਮਣੇ। ਹਾਂਜੀ
ਉਹਨੂੰ ਲੈ ਜਾਣੀ।
ਹਾਂਜੀ, ਠੀਕ ਹੈ ਜੀ। ਸੋ ਚੰਗੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਰਾਜੀ, ਵਜਨ ਲੋਡ ਪੂਰਾ, ਠੀਕ ਹੈ ਜੀ। ਤੇ ਥਣਾਂ ਥੁਣਾ ਦੀ ਕੁਆਲਿਟੀ ਚੰਗੀ ਆ, ਬਾਕੀ ਅਡਰ ਕੁਆਲਿਟੀ ਕਾਫੀ ਸੋਹਣੀ ਆ, ਚੌਰਸ ਲੇਵਾ ਮੁੱਢ ਤੋਂ ਬਿਲਕੁਲ। ਤੇ ਪਹਿਲੇ ਸੂਏ ਬਾਰਾਂ ਕਿਲੋ ਮਿਲਕ ਕਪੈਸਿਟੀ ਜਿਸ ਥਾਂ ਤੋਂ ਵੀ ਖਰੀਦੀ ਹੈ ਵੀਰ ਉਹਨਾਂ ਨੇ, ਉਹਨਾਂ ਦੱਸਿਆ ਬਾਰਾਂ ਕਿਲੋ ਦੁੱਧ ਜਿਹੜਾ ਇਹਨੇ ਪਹਿਲੇ ਸੂਏ ਭਰਿਆ, ਠੀਕ ਆ। ਅੱਗੇ ਸੈਕੰਡ ਟਾਈਮਰ ਆ, ਦੂਜਾ ਸੂਆ ਸੂਣਾ ਝੋਟੀ ਨੇ, ਬਾਕੀ ਹੱਡਾਂ ਪੈਰਾਂ ਦੀ ਖੁੱਲੀ ਆ, ਠੀਕ ਆ ਜੀ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਵਜਨ ਲੋਡ ਪੂਰਾ। ਆਹ ਦੇਖੋ ਜੀ, ਠੀਕ ਹੈ ਜੀ, ਮੋੜ ਦੋ ਵੀਰ। ਠੀਕ ਹੈ। ਸੋ ਫੇਸ ਕੁਆਲਿਟੀ ਵੀ ਚੰਗੀ ਆ, ਬਿਲਕੁਲ ਸਟੇਟ ਪਟਾ, ਠੀਕ ਹੈ ਜੀ। ਸਿੰਗੀ ਸੁੰਗੀ ਬਹੁਤ ਪਿਆਰੀ ਆ। ਓਵਰਆਲ ਸਾਰੇ ਅੰਗ ਪੈਰ ਜਿਹੜੇ ਦੋਸਤੋ ਘੜ ਕੇ ਲੱਗੇ ਆ ਕਰਮ ਵਾਲੀ ਨੂੰ, ਅਡਰ ਕੁਆਲਿਟੀ ਚੰਗੀ ਆ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਆ। ਆ ਲਓ ਜੀ, ਠੀਕ ਆ। ਅੱਛਾ ਵੀਰ ਜੀ, ਕੀ ਕਰਦੇ ਆ ਡਿਮਾਂਡ ਇਹਦੀ, ਕੀ ਕਰਦੇ ਪਏ ਆਪਾਂ?
ਜੀ ਡਿਮਾਂਡ ਤੇ ਜਿਸ ਤਰ੍ਹਾਂ ਦੀ ਝੋਟੀ ਆ, ਭਾਵੇਂ ਇਹਦਾ ਡੇਢ ਮੰਗ ਲਈਏ, ਪੌਣੇ ਦੋ ਮੰਗ ਲਈਏ, ਪਰ ਆਪਣਾ ਪਹਿਲਾ ਕੰਮ ਕਰਕੇ ਸ਼ੁਰੂਆਤ ਪਹਿਲੀ ਵੀਡੀਓ ਆ, ਤੇ ਇੱਕ ਤੀਹ ਦੀ ਡਿਮਾਂਡ ਆ ਤੇ ਇੱਕ ਪੰਜੀ ਦੀ ਹਾਂ ਨਾ ਵਾ ਇਹ।
ਜੀ। ਹਾਂਜੀ ਹਾਂਜੀ, ਇੱਕ ਪੰਜੀ ਦੀ।
ਹਾਂਜੀ ਹਾਂਜੀ।
ਲਓ ਜੀ, ਸਵਾ ਲੱਖ ਦੀ ਦੋਸਤੋ ਵੀਰਾਂ ਦਾ ਵੀ ਆਪਾਂ ਦੇਵਾਂਗੇ ਝੋਟੀ, ਠੀਕ ਆ। ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ ਤੇ ਸਵਾ ਲੱਖ ਲੈਣ ਦੇਣ ਜਿਹੜੀ, ਠੀਕ ਆ ਜੀ, ਇੱਕ ਲੱਖ ਪੱਚੀ ਹਜ਼ਾਰ ਜਿਹੜੀ ਹਾਂ ਨਾ।
ਬਾਕੀ ਇਹੋ ਜਿਹੀ ਝੋਟੀਆਂ ਦਾ ਕੋਈ ਮੁੱਲ ਨਹੀਂ ਹੈਗਾ।
ਹਾਂ ਬਿਲਕੁਲ ਜੀ, ਬਿਲਕੁਲ, ਨਹੀਂ ਚੰਗੀ ਝੋਟੀ ਆ। ਆ ਲਓ ਜੀ, ਠੀਕ ਆ ਜੀ। ਸੋ ਸਾਰੇ ਪਾਸੇ ਇੱਕ ਵਾਰੀ ਥਣ ਥੁਣ ਦਾ ਸਾਈਜ਼ ਤੁਸੀਂ ਵੇਖੋ, ਆਹ ਥਣ ਦਾ ਸਾਈਜ਼ ਆ। ਬਾਕੀ ਹਜੇ ਦਿਨ ਚਾਰ ਤੋਂ ਪੰਜ, ਚਾਰ ਤੋਂ ਪੰਜ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਦੋ ਅਪ੍ਰੈਲ ਨੂੰ ਦਿਨ ਪੂਰੇ ਆ ਤੇ ਹੋ ਜਾਏ ਕਰਮਾਂ ਵਾਲੀ ਉੱਪਰ ਇੱਕ ਅੱਧਾ ਦਿਨ ਲੈ ਕੇ ਸੂਪੇ, ਠੀਕ ਆ ਜੀ, ਦੋ ਦਿਨ ਉੱਪਰ ਲੈ ਜੇ, ਜਿੱਦਾਂ ਕਿ ਰਾਜੀ ਆ, ਵਜਨ ਵਜਨ ਪੂਰਾ ਝੋਟੀ ਦਾ, ਠੀਕ ਹੈ ਜੀ। ਅੱਛਾ ਭਾਜੀ, ਇਹ ਅੱਜ ਆਪਣੇ ਕੋਲ ਜਿਹੜੀ ਇੱਕ ਝੋਟੀ ਵਿਕਾਊ ਸੀ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਭਾਜੀ। ਭਾਈ ਅਠਾਨਵੇਂ ਸੱਤ ਚੌਵੀ
ਠੀਕ ਹੈ,
ਇਕਤਾਲੀ ਅੱਠ ਤਿਰਾਸੀ।
ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕਾ ਵੀਰ ਦਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਇੱਕ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਸੀ, ਇਹੋ ਵਿਕਾਊ ਆ, ਸੇਲ ਦੇ ਲਈ ਅਵੇਲੇਬਲ ਆ। ਸੋ ਜਿਸ ਵੀਰ ਨੂੰ ਵੀ ਪਸੰਦ ਆਈ ਹੋਊਗੀ, ਠੀਕ ਆ ਜੀ, ਆਪਣੀ ਘਰ ਆਣ ਕੇ ਨਰਕ ਪਰਖਾ ਤਸੱਲੀ ਕਰ ਲਿਓ, ਟਿੱਪ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ, ਕਿਉਂਕਿ ਗੱਭਣ ਝੋਟੀ ਆ, ਚੰਗੀ ਆ, ਸੋਹਣੇ ਦੁੱਧ ਦੀ ਆਪਾਂ ਉਮੀਦ ਕਰ ਸਕਦੇ ਹਾਂ। ਹੁਣ ਦੂਜੇ ਸੂਬੇ ਦੇ ਵਿੱਚ ਪਹਿਲਾਂ ਨੇ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ, ਪਹਿਲਾਂ ਨੇ ਚੰਗਾ ਦੁੱਧ ਭਰਿਆ ਸੀਗਾ, ਠੀਕ ਆ। ਹੁਣ ਦੂਜੇ ਸੂਬੇ ਦੇ ਵਿੱਚ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ ਇਸ ਝੋਟੀ ਤੋਂ। ਸੋ ਬਾਕੀ ਥਣ ਭਾਂਡੇ ਦੀ ਕਾਫੀ ਖਬਰਦਾਰ ਆ, ਠੀਕ ਆ, ਸਾਫ ਸੁਥਰੀ ਤੇ ਫੇਸ ਕੁਆਲਿਟੀ ਵੀ ਚੰਗੀ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।